ਹਾਂਜੀ, ਗੁੱਡ ਮਾਰਨਿੰਗ ਜੀ। ਡੇ ਥ੍ਰੀ। ਬਾਰਿਸ਼ ਪੈ ਰਹੀ ਹੈ ਬਾਹਰ, ਬਾਰਿਸ਼ ਪੈ ਰਹੀ ਹੈ ਬਾਹਰ। ਬਾਰਿਸ਼ ਹਟਦੀ ਨਹੀਂ ਪਈ। ਪੈਂਦੀ ਹੈ ਬਸ। ਆਪਣਾ ਜਿਹੜੀ ਆਪਣਾ ਵਾਟਰਪ੍ਰੂਫ ਆ, ਅੰਦਰ ਪਾ- ਪਾਣੀ ਨਹੀਂ ਆਉਂਦਾ ਹੈਗਾ। ਹੁਣ ਨਿਕਲਾਂਗੇ ਅਸੀਂ ਜਦੋਂ ਕਿਤੇ ਬਾਰਿਸ਼ ਹਟੂਗੀ। ਬਾਰਿਸ਼ ਪਤਾ ਨਹੀਂ ਕਦੋਂ ਹਟਦੀ ਹੈ। ਠੀਕ ਹੈ ਜੀ। ਲਓ ਜੀ, ਇੱਦਾਂ ਦਾ ਮਾਹੌਲ ਹੈ ਜੀ। ਇੱਥੇ ਆਪਣਾ ਟੈਂਟ ਲੱਗਾ ਤੇ ਆ ਇੱਦਾਂ ਦਾ ਮਾਹੌਲ ਆ ਆਲੇ ਦੁਆਲੇ ਦਾ। ਮੰਦਰ ਹੀ ਆ, ਮੰਦਰ ਦੇ ਕਿਨਾਰੇ ਤੇ ਆਪਾਂ ਲਾਇਆ ਸੀ ਟੈਂਟ। ਚਲੋ, ਆ ਟੈਂਟ ਦਾ ਮੈਂ ਲੈ ਕੇ ਆਇਆ ਕਵਰ, ਇਹਦੇ ਨਾਲ ਹੀ ਬਾਹਰ ਆਇਆ। ਲਓ ਜੀ ਦੋਸਤੋ, ਟਾਈਮ ਹੋ ਗਿਆ ਜੀ। ਰਾਤ ਸਾਰੀ ਬਾਰਿਸ਼ ਪੈਂਦੀ ਰਹੀ ਤੇ ਟੈਂਟ ਵਿੱਚ ਸਾਡੇ ਟੈਂਟ ਨੇ ਬਹੁਤ ਬਚਾਅ ਕੀਤਾ। ਟੈਂਟ ਨਾ ਹੁੰਦਾ ਤੇ ਕੱਪੜੇ ਕੁਪੜੇ ਸਾਰੇ ਗਿੱਲੇ ਹੋ ਜਾਣਗੇ। ਤੇ ਚਲੋ ਬੈਠੋ ਜੀ ਹੁਣ। ਇੱਦਾਂ ਦੇ ਖੂਬਸੂਰਤ ਵਾਦੀਆਂ ਦੇ ਵਿੱਚ ਸਾਡਾ ਅੱਜ ਤੀਸਰਾ ਦਿਨ ਆ। ਚਲੋ ਜੀ, ਅੱਜ ਤੀਸਰਾ ਦਿਨ ਆ ਜੀ ਤੇ ਰਾਤ ਕੈਂਪਿੰਗ ਕੀਤੀ ਹੈ। ਰਾਤ ਸਾਰੀ ਬਾਰਿਸ਼ ਪੈਂਦੀ ਰਹੀ, ਸਵੇਰ ਤੱਕ ਬਾਰਿਸ਼ ਪੈਂਦੀ ਰਹੀ। ਹੁਣ ਹੀ ਨਹਾ ਧੋ ਕੇ ਤੇ ਵਿਹਲੇ ਹੋਏ ਆ। ਤੇ ਇੱਦਾਂ ਦਾ ਮਾਹੌਲ ਆ, ਤੁਹਾਨੂੰ ਆਪਣੀ ਸ਼ਕਲ ਵੀ ਦਿਖਾ ਦਈਏ ਆਪਾਂ। ਹਾਂਜੀ, ਕਿੱਦਾਂ ਜੀ? ਪਹਾੜਾਂ 'ਚ ਇੱਦਾਂ ਦਾ ਸਫ਼ਰ ਹੁੰਦਾ। ਹਾਂ ਓਏ, ਆ ਮਣੀ।
ਹਾਂਜੀ, ਠੀਕ ਠਾਕ ਸਾਰੇ।
ਠੀਕ ਆ।
ਰਾਤ ਚੰਗਾ ਮੀਂਹ ਲੱਗਾ ਸੀ।
ਰਾਤ ਕਹਿੰਦੇ ਠੰਡ ਲੱਗ ਗਈ ਇਹਨੂੰ।
ਮੱਕੜੀ ਵਾਲੇ ਸੁਪਨੇ ਆਉਂਦੇ ਸੀ ਬਾਰ ਬਾਰ ਬੰਦੇ ਨੂੰ।
ਉਹ ਮੱਕੜੀ ਵਾਲੇ ਭਰਾਵਾ, ਮੱਕੜੀ ਮੱਕੜੀ ਏਡੀ ਮੋਟੀ ਮੱਕੜੀ, ਏਡੀ ਮੋਟੀ। ਓਏ ਹੋਏ ਹੋਏ, ਉਹ ਮੱਕੜੀ ਜ਼ਿੰਦਗੀ 'ਚ ਪਹਿਲੀ ਵਾਰ ਦੇਖੀ ਮੱਕੜੀ।
ਸਪਾਈਡਰਮੈਨ ਵਾਲੀ।
ਉਹਦੇ ਹੀ ਸੁਪਨੇ ਆਉਂਦੇ ਰਹੇ, ਰਾਤ ਡਰ ਲੱਗਦਾ ਰਿਹਾ ਵੀ ਮੱਕੜੀ ਕਿਤੇ ਉਹਦੇ ਵਿੱਚ ਨਾ ਆ ਜਾਵੇ, ਕਿਤੇ
ਤੰਬੂ ਵਿੱਚ।
ਤੰਬੂ ਵਿੱਚ ਨਾ ਆ ਜਾਵੇ ਕਿਤੇ ਮੱਕੜੀ। ਬੈਗ ਚੇਤਾ ਰੱਖੀ, ਆਹ ਰਾਸਤੇ ਥਾਣੀ ਨਹੀਂ ਆਪਾਂ ਜਾਣਾ, ਆਹ ਰਸਤਾ ਇੱਕ ਜਾਂਦਾ ਪਠਾਨਕੋਟ ਵੱਲ ਦੀ। ਲਓ ਜੀ, ਪਾਣੀ ਦਾ ਉਫਾਨ ਦੇਖੋ, ਉੱਪਰ ਬਾਰਿਸ਼ ਪੈ ਰਹੀ ਆ, ਗੰਦਲਾ ਪਾਣੀ ਆ। ਹੁਣ ਅੱਗੇ ਜਾ ਕੇ ਬਣਾਉਂਦੇ ਆ। ਬਸ ਬੱਸ ਹੋ ਜਾਂਦੀ ਆ ਸਫ਼ਰ ਕਰਦੇ ਕਰਦੇ। ਹਾਂ ਜੀ, ਤਿੰਨ ਦਿਨ ਤਿੰਨ ਤਿੰਨ ਦਿਨ ਹੋ ਗਏ ਸਾਨੂੰ ਸਫ਼ਰ ਕਰਦੇ ਨੂੰ।
ਤਿੰਨ ਦਿਨ, ਤਿੰਨ ਦਿਨ
ਤਿੰਨ ਦਿਨ ਹੋ ਗਏ, ਦੋ ਦਿਨ,
ਤੇ ਦੋ ਰਾਤਾਂ ਸੁੱਤੇ ਆਂ ਅਸੀਂ।
ਦੋ ਦਿਨ ਹੋਏ ਆ। ਆ ਦੋ ਰਾਤਾਂ ਸੁੱਤੇ ਆ। ਹਾਂ, ਦੋ ਦਿਨ ਹੀ ਹੋਏ, ਦੋ ਦਿਨ ਹੀ ਹੋਏ।
ਤਿੰਨ ਦਿਨ ਹੋਏ ਆ।
ਅੱਜ ਤੀਸਰਾ ਦਿਨ ਆ ਚੱਲਾ ਸਟਾਰਟ ਆ।
ਆਹੋ ਹੀ।
ਚਲੋ ਠੀਕ ਹੈ ਜੀ। ਲਓ ਜੀ, welcome to Chamba. ਚੰਬੇ ਪੁੱਜ ਗਏ ਜੀ ਅਸੀਂ। ਉਹ Mani Mahesh ਨੂੰ ਜਾਣਾ ਜੀ ਅਸੀਂ। ਚਲੋ ਜੀ, let's go. ਆਵਾਜ਼ ਸਹੀ ਆ ਰਹੀ ਆ ਕਿਉਂਕਿ ਮਾਈਕ ਨਹੀਂ ਲਗਾਇਆ ਹੈਗਾ ਅੱਜ। ਮੈਂ ਕਹਿੰਦਾ ਵੀਡੀਓ ਅਪਲੋਡ ਲਾ ਦਈਏ ਇੱਥੇ। ਹੈਂ, ਕੀ ਕਹਿੰਦਾ? ਟਾਵਰ ਕਿੱਥੇ ਲੱਗੇ ਆ? ਬੂਸਟਰ ਬੂਸਟਰ ਟਾਵਰ ਕਿੱਧਰ ਆ? ਟਾਵਰ ਉਹ ਉੱਪਰ ਲੱਗਿਆ ਪਿਆ। ਸੌਣ ਲੱਗੇ ਸੀਗੇ ਇੱਥੇ, ਟੈਂਟ ਟੁੰਟ ਤਿਆਰ ਕਰਨ ਲੱਗੇ, ਹੁਣ ਕੈਂਸਲ ਕਰਨ ਲੱਗੇ। ਆਪਾਂ ਇੱਥੇ ਬਾਹਰ ਪਾ ਲੈਂਦੇ ਆ। ਭਰਾਵਾ
ਇਹਦੇ ਤਰਪਾਲ ਹੀ ਰੱਖੀ ਆ ਜੇ, ਲਾਗੋਂ ਹੀ ਕੱਢੀ ਆ ਜੇ।
ਭਰਾਵਾ ਧਿਆਨ ਨਾਲ ਨਿਕਲ ਲੈ, ਦੇਖ ਦੂਖ ਕੇ।
ਚਲੋ ਜੀ, ਸਿੱਧੀ ਤਰ੍ਹਾਂ ਵਿਛਾਈ ਭਰਾਵਾ।
ਇਹ ਕਰੋ ਹਾਂ ਉਧਰੋਂ ਮੜਾ ਖਿੱਚੋ।
ਲਓ ਜੀ, ਇੱਥੇ ਆਪਾਂ ਇੱਥੇ ਰੱਖ ਦਿੰਦੇ ਦੋ ਮਿੰਟ। ਬੰਦੀ ਵੀ ਚੱਲ ਇੱਧਰ ਕਰ ਲਾ, ਇੱਧਰ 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 ਹੋਰ ਕਰ ਲਾ, ਇੱਧਰਲੇ ਪਾਸੇ ਕਰ ਲਾ ਹੋਰ। ਆ ਬਰਾਬਰ ਜਗ੍ਹਾ ਹੈ ਨਾ,
ਇਹ ਚੱਕੋ। ਹੂੰ, ਚੱਕੋ ਇਹਨੂੰ।
ਜਾਂ ਇੱਧਰ ਕਰ ਲਈਏ।
ਨਹੀਂ, ਠੀਕ ਹੈ, ਸਹੀ। ਉੱਤੇ ਫਿਰ ਜਾਲੀ ਬੰਦ ਕਰਕੇ ਸੋਇਓ
ਹੈਂ?
ਉੱਤੇ।
ਆਹੋ
ਉਹ ਤਾਂ ਚਲੋ ਉੱਚਾ ਹੀ ਗਾ, ਉੱਧਰ ਖੋਲ ਕੇ ਸੁੱਟੇ ਦੇ ਆਰਾਮ ਨਾਲ।
ਆਹੋ,
ਚਲੋ ਫਿਰ ਚੱਕੋ ਇਹਨੂੰ ਤਰਪਾਲ ਜੀ ਨੂੰ।
ਚਲੋ
ਇਹ ਆਈ ਵੀ
ਰਾਤੀ ਲਗਾਇਆ ਸੀਗਾ ਅਸੀਂ।
ਠੀਕ ਨਹੀਂ
ਨਹੀਂ ਪੈਣੀ ਹੁਣ ਮੇਰੇ ਖਿਆਲ 'ਚ ਆਉਣ ਲੱਗਾ। ਬਾਕੀ ਦੇਖੋ
ਯਾਰ, ਮੈਨੂੰ ਵੀ ਲੈਟਰਿੰਗ ਲੱਗ ਗਈ ਆ।
ਹੁਣ, ਦੇਖ ਲਓ, ਹੁਣ ਇਹਦਾ ਪ੍ਰੈਸ਼ਰ ਬਣ ਗਿਆ। ਤੈਨੂੰ ਉਸ ਵੇਲੇ ਕਿਹਾ ਸੀ ਉੱਥੇ ਕਰ ਲੈਂਦਾ, ਹੁਣ ਆਈ ਨਹੀਂ ਤੇ ਹੁਣ ਮੈਂ ਤੈਨੂੰ ਇੱਥੇ ਕਿੱਥੇ ਕਰਾਵਾਂ, ਇਹਨੂੰ ਇੱਥੇ ਕਿੱਥੇ ਕਰਾਵਾਂ ਇਹਨੂੰ ਲੈਟਰਿੰਗ ਹੁਣ ਮੈਂ।
ਉੱਥੇ ਨਹੀਂ ਆਏ ਵੀ।
ਹਾਂ ਭਰਾਵਾ, ਇੱਥੇ ਪਾਣੀ ਲਿਆਂਦਾ, ਪਾਣੀ ਦੀ ਬੋਤਲ ਹੈਗੀ ਆ ਮਾਮਾ, ਪੀਣ ਪੀਣ ਵਾਸਤੇ ਹੀ ਆ।
ਯਾਰ ਕੀ ਕਰੀਏ ਫਿਰ?
ਕੋਟ ਲਾ ਹੁਣ,
ਕੋਟ ਆਹ ਆਹ ਕੰਮ ਦੇ ਡੀ ਨੂੰ ਨਹੀਂ ਹੋਈ ਸਾਡੇ। ਘੋਟਣ ਘੋਟਣ ਵਾਲਾ ਕੰਮ ਨਹੀਂ ਹੈ।
ਕੋਟਣਾ ਇਹਨੂੰ ਜਾ ਕੇ।
ਤੇ ਵੇਖ, ਕੱਲ ਦਾ ਖਾਣ ਅੱਜ ਕੱਢਣਾ ਸੀ ਹੈਂ।
ਕੱਲ੍ਹ ਦਾ ਖਾਣ ਨੇ।
ਕੱਲ ਦਾ ਦੱਬਣ ਡਿਆ, ਅੱਜ ਗਿਆ ਤੁਹਾਨੂੰ ਹਲੇ ਵੀ ਘੋਟਾ ਹੁਣ ਘੋਟਿਆ।
ਮਾਮਾ, ਮੈਂ ਨਹੀਂ ਦਬਦਾ ਹੈਗਾ। ਮੈਨੂੰ ਜਿੱਦਾਂ ਹੀ ਪ੍ਰੈਸ਼ਰ ਲੱਗਦਾ, ਮੇਰਾ ਸਿਰ ਦੁਖਣ ਲੱਗ ਪੈਂਦਾ। ਸਹੀ ਗੱਲ ਹੈ, ਮੇਰਾ ਸਿਰ ਦੁਖਣ ਲੱਗ ਪਿਆ ਸੀ ਉੱਥੇ ਪਿੱਛੇ। ਮੈਂ ਕਿਹਾ ਭਰਾਵਾ, ਪਹਿਲਾਂ ਹਲਕੇ ਹੋਈਏ, ਪਹਿਲਾਂ ਫੇਰ ਹਲਕੇ ਹੁਲਕੇ ਹੋਏ, ਫੇਰ ਲੰਗਰ ਪਾਣੀ ਖਾਧਾ। ਇਹ ਭਾਜੀ ਹੋਣੇ ਬਸ ਸਵੇਰ ਦੇ ਦੱਬੀ ਜਾਂਦੇ ਵੇ, ਦੱਬੀ ਜਾਂ। ਮੈਂ ਇਹਨੂੰ ਕਿਹਾ ਵੀ, ਮੈਂ ਕਿਹਾ ਹਲਕਾ ਹੋਣ ਜਾਣਾ, ਕਹਿੰਦਾ ਨਹੀਂ, ਮੈਂ ਨਹੀਂ ਜਾਣਾ।
ਇੱਧਰ ਨੂੰ।
ਚੱਲ ਜਾ ਭਰਾਵਾ ਸਾਈਡ ਤੇ, ਮੈਂ ਲਾ ਦਿੰਦਾ ਟੈਂਟ ਉਹਨੇ ਚਿਰ। ਜਦੋਂ ਜਾ ਕੇ ਸਾਈਡ ਜਿਹੀ ਤੇ ਜਾਈ, ਇੱਥੇ ਸਾਲੇ ਰਾਤ ਨੂੰ ਹੁਣ ਸੰਘਾਈ ਨਾ ਜਾਈ।
ਜਗ੍ਹਾ ਹੀ ਹੈ ਨਹੀਂ ਭੈਣ ਦੇ ਥੱਲੇ ਦਿਖਾਈ ਆ।
ਉਹ ਇਹਦਾ ਸਿਰਾ ਨਹੀਂ ਲੱਭਣ ਦਿਆ, ਕਿੱਧਰ ਨੂੰ ਲਾਉਣੀ ਆ। ਅਸੀਂ ਕਿਹੜਾ ਪ੍ਰੋਫੈਸ਼ਨਲ ਆ ਯਾਰ, ਅਸੀਂ ਵੀ ਇਦਾਂ ਹੀ।
ਕੀ ਕਰੀਏ ਯਾਰ, ਕਰਦਾ ਫਿਰ ਇੱਥੇ ਹੀ।
ਉਹ ਉਧਰ ਚੱਲ ਜਾ ਉਧਰ।
ਉਧਰ ਕਿੱਧਰ ਜਾਵਾਂ?
ਉਧਰ ਇੱਥੇ ਨਹੀਂ, ਇੱਥੇ ਸੋਣਾ, ਤੈਨੂੰ ਪਤਾ ਸਮੈਲ ਆਣੀ ਹੈ ਫਿਰ।
ਯਾਰ, ਉਧਰ ਫਿਰ ਜਗ੍ਹਾ ਹੈ ਨਹੀਂ ਆ।
ਜਗ੍ਹਾ ਹੈ ਨਹੀਂ।
ਚੱਲੀਏ ਮਾੜਾ ਜਿਹਾ ਮੋਟਰਸਾਈਕਲ।
ਹੁਣ ਇਹਦਾ ਕੰਮ ਲੀਕ ਹੋਣ ਲੱਗਾ ਸੀ, ਇਹ ਪਾਟਣ ਲੱਗਾ ਹੈ, ਪਾਟਣ ਲੱਗਾ ਸਾਰਾ। ਦੂਰ ਜਿਹੀ ਜਾਈ, ਦੂਰ ਜਿਹੀ ਜਾ ਕੇ ਕਰੀਂ, ਇੱਥੇ ਨਾ ਕਰੀਂ। ਵਾਹ। ਲੋ ਜੀ, ਅੱਜ ਦੀ ਰਾਤ ਸਾਡੀ ਸ਼ੰਕਰ ਭਗਵਾਨ ਜੀ ਦੇ ਚਰਨਾਂ ਹੇਠ ਹੀ। ਤੇ ਆਹ ਜਿਹੜਾ ਤੰਬੂ ਲਿਆ ਆ, ਇਹ ਵੀ ਮੈਂ ਤਦ ਹੀ ਲਿਆ ਵੀ ਆਪਾਂ ਮਤਲਬ ਕਿ ਜਿੱਦਾਂ ਹੁਣ ਵੀਡੀਓ ਵਗੈਰਾ ਸ਼ੂਟ ਕਰਨੀ ਆ, ਉੱਥੇ ਪ- ਪਤਾ ਨਹੀਂ ਕਿੱਥੇ ਰੁਕਣਾ ਪੈ ਜਾਣਾ, ਤੇ ਇਸ ਕਰਕੇ ਐਮਰਜੈਂਸੀ ਆਪਾਂ ਇਹ ਲਿਆ ਸੀਗਾ। ਤੇ ਇਸ ਕਰਕੇ ਇੱਕ ਕੈਂਪ ਕੈਂਪਿੰਗ ਦਾ ਵੀ ਤੁਹਾਨੂੰ ਹਮ, ਤੁਹਾਨੂੰ ਡਬਲ ਦੇ ਦਿੰਦੇ ਆ ਟੇਸਟ, ਡਬਲ ਟੇਸਟ ਕਰਦੇ। ਤੇ ਬੰਦਾ ਲੱਗਦਾ
ਦਰਖਤ ਲੱਗੇ ਕਰਦਾ ਉਹ ਜਿਹੜਾ ਦਰਖਤ ਖੰਭਾ ਜਿਹਾ।
ਖੰਭੇ ਲਾਗੇ ਕਰਦੇ ਭਰਾਵਾ, ਜ- ਦੂਰ ਜਿਹੀ ਜਾ ਕੇ ਕਰੀਂ, ਲਾਗੇ ਨਾ ਕਰੀਂ। ਸ਼ੰਕਰ ਭਗਵਾਨ ਜੀ ਦੀ ਆ ਜਗ੍ਹਾ ਹੈ ਜੀ। ਜੈ ਹੋ ਸ਼ੰਕਰ ਭਗਵਾਨ ਜੀ, ਆਹ ਨੰਦੀ ਭਗਵਾਨ ਜੀ, ਸਾਡੇ ਸ਼ੰਕਰ ਮਹਾਰਾਜ ਜੀ। ਆਹ ਮੰਦਿਰ ਆ ਸ਼ੰਕਰ ਭਗਵਾਨ ਜੀ, ਪਾਰਵਤੀ ਮਾਤਾ ਜੀ ਦਾ, ਗਣੇਸ਼ ਭਗਵਾਨ ਜੀ ਹੈ। ਲੋ ਜੀ, ਇਹ ਸਥਾਨ ਜਿਹੜਾ ਹੈਗਾ, ਇਹ ਅੱਜ ਦੀ ਰਾਤ ਸਾਡਾ ਇੱਥੇ ਹੀ ਡੇਰਾ ਲੱਗੂਗਾ। ਤੇ ਜੁੱਤੇ ਅਸੀਂ ਬਾਹਰ ਹੀ ਲਾਏ ਸੀਗੇ, ਅਸੀਂ ਅੰਦਰ ਪਹਿਲਾਂ ਪਾਉਣ ਪਾਉਣ ਲੱਗੇ ਸੀਗੇ, ਪਰ ਤੁਹਾਨੂੰ ਦਿਖਾਇਆ ਇੱਥੇ ਸਪਾਈਡਰ ਆ। ਆਹ ਦੇਖੋ, ਬਹੁਤ ਤਗੜਾ ਸਪਾਈਡਰ ਆ। ਤੇ ਇਸ ਕਰਕੇ ਅਸੀਂ ਉਹ ਦੂਰ ਹੀ ਗਿਆ ਆ, ਲਾਗੇ ਤਾਂ ਨਹੀਂ ਕਿਤੇ, ਦੂਰ ਹੀ ਆ, ਨਹੀਂ ਦੀਦਾ ਪਿਆ। ਮੈਂ ਕਿਤੇ ਇੱਥੇ ਹੀ ਨਾ ਬਹਿ ਜਾਵੇ ਕਿਤੇ, ਤਾਂ ਕਰਕੇ, ਕਿਉਂਕਿ ਇੱਥੇ ਸੋਣਾ ਆ, ਫਿਰ ਸਮੈਲ ਲੱਗ ਜੇ, ਲਾਗੇ ਹੀ ਬਹਿ ਗਿਆ ਤੇ ਸਮੈਲ ਆਈ ਜਾਣੀ ਫਿਰ ਰਾਤ ਨੂੰ। ਚਲੋ ਜੀ, ਹੁਣ ਆਪਾਂ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਤੇ ਜੇਕਰ ਜੇਕਰ ਤੁਹਾਨੂੰ ਇਹ ਬਲੌਗ ਵਧੀਆ ਲੱਗਾ ਤਾਂ ਲਾਈਕ, ਸਬਸਕ੍ਰਾਈਬ, ਕਮੈਂਟ ਕਰਨਾ ਨਾ ਭੁੱਲਿਓ। ਜਿਹੜੇ ਭੋਲੇ ਦੇ ਭਗਤ ਆ, ਉਹ ਜੈ ਸ਼ੰਕਰ ਜੀ ਲਿਖਿਓ। ਚਲੋ ਜੈ ਸ਼ੰਕਰ ਜੀ। ਤੇ ਮਾਤਾ ਰਾਣੀ ਦੇ ਜਿਹੜੇ ਭਗਤ ਆ, ਉਹ ਜੈ ਮਾਤਾ ਦੀ ਲਿਖ ਦਿਓ, ਜੈ ਮਾਤਾ ਦੀ। ਚਲੋ ਜੀ, ਸਾਰਿਆਂ ਨੂੰ ਗੁੱਡ ਨਾਈਟ ਜੀ। ਚਲੋ ਜੀ, ਸੌਣ ਲੱਗੇ ਸੀਗੇ, ਟੈਂਟ ਲਾ ਲਿਆ ਆ ਮੰਦਰ ਦੇ ਸਾਹਮਣੇ ਤੇ ਬਾਹਰ ਮੋਟਰਸਾਈਕਲ ਆ। ਤੇ ਬਸ ਸੌਣ ਲੱਗੇ ਹੈਗੇ। ਕਾਲ ਨਹੀਂ ਲੱਗਦੀ ਪਈ ਹੈਗੀ ਤੇ ਮੈਂ ਵੀਡੀਓ ਵੀਡੀਓ ਬਣਾ ਕੇ ਮੈਸੇਜ ਕਰ ਦਈਏ ਮੈਂ ਕਿਹਾ। ਲਓ ਜੀ, ਇਹ ਟੈਂਟ ਦੇ ਅੰਦਰਲਾ ਮਾਹੌਲ ਆ। ਇੱਧਰਲੇ ਪਾਸੇ ਸਾਲੇ ਸਾਹਿਬ।
ਹੂੰ।
ਗੁੱਡ ਨਾਈਟ। ਇੱਧਰਲੇ ਪਾਸੇ ਮੈਂ। ਗੁੱਡ ਨਾਈਟ ਜੀ।